ਜਿਹੜੀ ਟ੍ਰੈਡੀਸ਼ਨਲ ਖੇਤੀ ਆ, ਜਿਹਦੇ ਵਿੱਚ ਸਾਡੇ ਪੁਰਾਣੇ ਜਿਹੜੇ ਕਿਸਾਨ ਆ, ਉਹ ਰੂੜੀ ਜਿਹੜੀ ਆ ਉਹ ਪਾਉਂਦੇ ਹੁੰਦੇ ਸੀਗੇ ਹਰ ਸਾਲ ਖੇਤਾਂ ਦੇ ਵਿੱਚ, ਤੇ ਸਾਨੂੰ ਉਸੇ ਤਕਨੀਕ ਨੂੰ ਜਿਹੜਾ ਅਪਣਾਉਣ ਦੀ ਜਿਹੜੀ ਉਹ ਲੋੜ ਆ ਵੀ ਤਾਂ ਕਿ ਅਸੀਂ ਜ਼ਮੀਨਾਂ ਦੀ ਜਿਹੜੀ ਸਿਹਤ ਆ ਇਹਨੂੰ ਸੁਧਾਰ ਸਕੀਏ, ਕਿ ਰਸਾਇਣਿਕ ਖਾਦਾਂ ਦੀ ਵਰਤੋਂ ਨੂੰ ਥੋੜ੍ਹਾ ਬਹੁਤਾ ਘੱਟ ਕਰ ਸਕੀਏ, ਕਿਉਂਕਿ ਹੁਣ ਰਸਾਇਣਿਕ ਖਾਦਾਂ ਦੀ ਸਾਨੂੰ ਆਦਤ ਪੈ ਚੁੱਕੀ ਆ, ਸਾਨੂੰ ਵੀ ਤੇ ਜ਼ਮੀਨ ਨੂੰ ਵੀ ਆਦਤ ਪੈ ਚੁੱਕੀ ਆ। ਇਹਨਾਂ ਨੂੰ ਛੱਡਣਾ ਤੇ ਬੜਾ ਔਖਾ ਹੈ ਕਿ ਇੱਕਦਮ ਜੇ ਆਪਾਂ ਕਹੀਏ ਵੀ ਇਹਨੂੰ ਛੱਡ ਦਈਏ ਤੇ ਨਹੀਂ ਛੱਡਿਆ ਜਾ ਸਕਣਾ, ਪਰ ਥੋੜ੍ਹੀ ਥੋੜ੍ਹੀ ਅਸੀਂ ਕੋਸ਼ਿਸ਼ ਕਰਿਆ ਕਰੀਏ ਕਿ ਹਰ ਸਾਲ ਇੱਕ ਕਿੱਲੇ ਦੇ ਵਿੱਚ ਘੱਟੋ ਘੱਟ 1-2 ਕਿੱਲਿਆਂ ਦੇ ਵਿੱਚ ਜਿਹੜੀ ਆ ਰੂੜੀ ਖਾਦ ਆ, ਇਹ ਜ਼ਰੂਰ ਜਿਹੜੀ ਆ ਉਹ ਮਤਲਬ ਪਾਇਆ ਕਰੀਏ, ਤਾਂ ਕਿ ਜਿਹੜੀ ਖੇਤਾਂ ਦੀ ਸਿਹਤ ਆ ਉਹ ਸੁਧਰ ਸਕੇ ਤੇ ਕਿਸਾਨੀ ਦਾ ਖਰਚਾ ਵੀ ਜਿਹੜਾ ਉਹ ਘਟ ਸਕੇ। ਕਿਉਂਕਿ ਕਿਸਾਨ ਬੇਸਿਕਲੀ ਵੇਚਵਾਲ ਸੀਗਾ, ਵੇਚਣ ਵਾਲਾ ਸੀ, ਕਿਸਾਨ ਖਰੀਦਦਾਰ ਨਹੀਂ ਸੀਗਾ। ਕਿਸਾਨ ਬੀਜ ਵੀ ਘਰ ਦਾ ਰੱਖਦਾ ਸੀਗਾ ਤੇ ਖਾਦ ਵੀ ਜਿਹੜੀ ਆ ਉਹ ਰੂੜੀ ਵਗੈਰਾ ਪਾ ਕੇ ਤੇ ਉਹ ਫਸਲ ਜਿਹੜੀ ਪੈਦਾ ਕਰਦਾ ਸੀਗਾ। ਬੇਸ਼ੱਕ ਉਪਜ ਬੇਸ਼ੱਕ ਘੱਟ ਹੁੰਦੀ ਸੀਗੀ, ਚਾਰ ਦਾਣੇ ਘੱਟ ਹੁੰਦੇ ਸੀ, ਪਰ ਜਿੰਨੇ ਵੀ ਦਾਣੇ ਹੁੰਦੇ ਸੀਗੇ ਉਹਦੇ ਆਪਣੇ ਹੁੰਦੇ ਸੀਗੇ, ਸਾਰੇ ਪੈਸੇ ਜਿਹੜੇ ਉਹਦੀ ਜੇਬ 'ਚ ਜਾਂਦੇ ਸੀ। ਤੇ ਹੁਣ ਜਿਹੜੀ ਵਾੜ ਵਾਲੀ ਟਰਾਲੀ ਆਪਾਂ ਬਣਾ ਲਈ ਹੈ ਕਿ ਸਿੰਗਲ ਟਰਾਲੀ ਜਿਹੜੀ ਥੱਲੇ ਥੱਲੇ ਵਾਲੀ ਸੀਗੀ, ਉਹਦੇ ਨਾਲ ਸਾਡਾ ਨਹੀਂ ਸਰਦਾ, ਕਿਉਂਕਿ ਦਾਣੇ ਬਹੁਤ ਜ਼ਿਆਦਾ ਹੋ ਜਾਂਦੇ ਆ, ਤੇ ਅਸੀਂ ਉਹਦੇ ਉੱਪਰ ਟਰਾਲੀ ਦੇ ਉੱਪਰ ਇੱਕ ਵਾੜ ਲਾਉਣੀ ਸ਼ੁਰੂ ਕਰ ਦਿੱਤੀ ਆ। ਪਰ ਜੇ ਟੋਟਲ ਖਰਚਿਆਂ ਦਾ ਹਿਸਾਬ ਕਿਤਾਬ ਲਾਈਏ ਤਾਂ ਵਾੜ ਤੋਂ ਥੱਲੇ ਥੱਲੇ ਵਾਲੇ ਜਿਹੜੇ ਦਾਣੇ ਆ ਉਹੀ ਜ਼ਿਮੀਂਦਾਰ ਨੂੰ ਬਚਦੇ ਆ, ਉਦੋਂ ਉੱਪਰਲੇ ਜਿਹੜੇ ਹੈਗੇ ਆ ਦਾਣੇ, ਉਹ ਜਿਹੜੇ ਉਹ ਖੇਤੀ ਦੇ ਉੱਪਰ ਅਸੀਂ ਵਾਧੂ ਖਰਚੇ ਪਾਤੇ ਆ, ਰਸਾਇਣਿਕ ਖਾਦਾਂ ਦਾ, ਦਵਾਈਆਂ ਦਾ ਤੇ ਜਾਂ ਹੋਰ ਜਿਹੜੇ ਵਾਧੂ ਖਰਚੇ ਆਪਾਂ ਪਾਤੇ ਆ, ਉਹ ਉਹਨਾਂ ਦਾ ਹੱਕ ਜਿਹੜਾ ਉਹ ਵਾੜ ਤੋਂ ਉੱਪਰ ਉੱਪਰ ਜਿਹੜੇ ਦਾਣੇ ਆ ਉਹ ਇਸ ਚੀਜ਼ ਦੇ ਹੁੰਦੇ ਆ। ਕਿਸਾਨ ਨੂੰ ਉਹਦੇ ਥੱਲੇਲੇ ਜਿਹੜੇ ਦਾਣੇ ਹੇਠਲੇ ਜਿਹੜਾ ਵਾੜ ਤੋਂ ਬਗੈਰ ਵਾਲੇ ਓਨੇ ਕੁ ਬਚਦੇ ਆ। ਸੋ ਕਿਸਾਨ ਜਿਹੜਾ ਹੌਲੀ ਹੌਲੀ ਸਮੇਂ ਦੇ ਨਾਲ ਜਿਹੜਾ ਉਹ ਵੇਚਣ ਵਾਲੇ ਤੋਂ ਖਰੀਦਦਾਰ ਬਣ ਗਿਆ ਔਰ ਹੌਲੀ ਹੌਲੀ ਜਿਹੜਾ ਕਿਸਾਨ ਆ ਉਹ ਕਰਜ਼ੇ ਦੇ ਦਲਦਲ ਦੇ ਵਿੱਚ ਜਿਹੜਾ ਉਹ ਦੱਬਿਆ ਗਿਆ। ਸੋ ਜੇ ਇਹਨੂੰ ਕਰਜ਼ੇ ਦੇ ਦਲਦਲ ਦੇ ਵਿੱਚੋਂ ਆਪਾਂ ਕਿਸਾਨੀ ਨੂੰ ਕੱਢਣਾ ਚਾਹੁੰਦੇ ਹਾਂ, ਕਿਉਂਕਿ ਮੈਂ ਵੀ ਇੱਕ ਫਾਰਮਰ ਆ, ਤੇ ਆਪਾਂ ਜਿਹੜਾ ਵਾ ਉਹ ਰਸਾਇਣਿਕ ਖਾਦਾਂ ਦੀ ਵਰਤੋਂ ਨੂੰ ਘਟਾਈਏ, ਹੌਲੀ ਹੌਲੀ ਘਟਾਈਏ, ਕਿਉਂਕਿ ਇੱਕਦਮ ਆਪਾਂ ਇਹਨੂੰ ਛੱਡ ਨਹੀਂ ਸਕਦੇ, ਕਿਉਂਕਿ ਕੁਝ ਖੇਤੀ ਮਾਹਿਰ ਸਾਨੂੰ ਸਲਾਹ ਦਿੰਦੇ ਨੇ ਕਿ ਇਹਨੂੰ ਛੱਡੋ। ਚਲੋ ਬੇਸ਼ੱਕ ਉਹਨਾਂ ਦਾ ਵਿਚਾਰ ਆਪਣੀ ਥਾਂ ਠੀਕ ਆ, ਮੈਂ ਉਹਨਾਂ ਦਾ ਕੋਈ ਗੱਲ ਨੂੰ ਕੱਟਦਾ ਨਹੀਂ, ਪਰ ਮੈਂ ਇੱਕ ਕਿਸਾਨ ਹੋਣ ਦੇ ਨਾਤੇ ਇੰਨੀ ਗੱਲ ਜ਼ਰੂਰ ਕਹਿਣਾ ਕਿ ਆਪਾਂ ਉਹਨੂੰ ਇੱਕਦਮ ਛੱਡ ਨਹੀਂ ਸਕਦੇ, ਮਤਲਬ ਉਹਨੂੰ ਘੱਟ ਕਰ ਸਕਦੇ ਹਾਂ ਕਿ ਜਿਵੇਂ ਜਿਵੇਂ ਆਪਾਂ ਸ਼ੁਰੂ ਕੀਤਾ ਸੀਗਾ ਕਿ ਅੱਧੀ ਬੋਰੀ ਤੋਂ ਬੋਰੀ ਹੋ ਗਈ, ਬੋਰੀ ਤੋਂ ਡੇਢ ਬੋਰੀ, ਉਹ ਤੋਂ ਦੋ ਹੋ ਗਈਆਂ, ਦੋ ਤੋਂ ਤਿੰਨ ਹੋ ਗਈਆਂ, ਚਾਰ ਹੋ ਗਈਆਂ। ਸੋ ਇਸੇ ਤਰ੍ਹਾਂ ਜੇਕਰ ਆਪਾਂ ਇਹਨੂੰ ਰੂੜੀ ਖਾਦ ਜਿਹੜੀ ਆ ਇਹਨੂੰ ਦੁਬਾਰਾ ਹਰ ਸਾਲ ਜਿਹੜੀ ਉਹ ਖੇਤਾਂ 'ਚ ਪਾਉਣੀ ਸ਼ੁਰੂ ਕਰ ਦਈਏ, ਤਾਂ ਮੇਰਾ ਖਿਆਲ ਹੈ ਕਿ ਹੌਲੀ ਹੌਲੀ ਆਪਾਂ ਜਿਹੜੀ ਆ ਉਹ ਅੱਧੀ ਅੱਧੀ ਬੋਰੀ ਕਰਕੇ 10-10, 20-20 ਕਿਲੋ ਘੱਟ ਕਰਕੇ ਤਾਂ ਆਪਾਂ ਉਹਨੂੰ ਪਿੱਛੇ ਨੂੰ ਜਿਹੜਾ ਉਹ ਫਿਰ ਲਿਆ ਸਕਦੇ ਹਾਂ ਔਰ ਖੇਤੀ ਜਿਹੜੀ ਆ ਉਹ ਦੁਬਾਰਾ ਤੋਂ ਜਿਹੜੀ ਆਪਾਂ ਇਹਨੂੰ ਕੁਦਰਤੀ ਖੇਤੀ ਜਿਹੜੀ ਬਣਾ ਸਕਦੇ ਹਾਂ, ਜਿਹੜੀ ਘੱਟ ਖਰਚੀਲੀ ਹੋਵੇ ਤੇ ਸਿਹਤਮੰਦ ਹੋਵੇ, ਖਾਣ ਪੱਖੋਂ ਵੀ ਚੰਗੀ ਹੋਵੇ ਤੇ ਪੈਸੇ ਵੀ ਜਿਹੜੇ ਆ ਉਹ ਜ਼ਿਮੀਂਦਾਰ ਨੂੰ ਚੰਗੇ ਦੇਵੇ। ਸੋ ਇਸ ਕਰਕੇ ਆਪਾਂ ਰਸਾਇਣਿਕ ਖਾਦਾਂ ਨਾਲੋਂ ਰੂੜੀ ਖਾਦ ਵਾਲੇ ਪਾਸੇ ਜਿਹੜਾ ਆਪਾਂ ਉਹ ਤੁਰੀਏ ਤੇ ਇਹਦਾ ਜਿਹੜਾ ਕਿਸਾਨੀ ਨੂੰ ਆ ਉਹ ਜ਼ਿਆਦਾ ਫਾਇਦਾ ਜਿਹੜਾ ਉਹ ਹੋ ਸਕਦਾ। ਸੋ ਇੱਥੇ ਹੀ ਮੈਂ ਵੀਡੀਓ ਦੀ ਸਮਾਪਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।